ਮੇਰਾ ਚਿੱਤ ਨਾ ਚਲੇ, ਹੁਣ ਮੇਰਾ ਚਿੱਤ ਤੁਰਦਾ ਨਹੀਂ। ਮਨ ਭਇਓ ਪੰਗ, ਮੇਰਾ ਮਨ ਪੰਗ ਹੋ ਗਿਆ, ਪਿੰਗਲਾ ਹੋ ਗਿਆ ਹੁਣ। ਮਨ ਪਿੰਗਲਾ ਹੋ ਗਿਆ ਜੀ। ਆਪਾਂ ਕਹਿੰਦੇ ਗੁਰੂ ਕੋਲ ਆਣ ਕੇ ਪਿੰਗਲਾ ਵੀ ਤੁਰਨ ਲੱਗ ਪੈਂਦਾ, ਬਾਣੀ ਆਂਹਦੀ ਹੈ, ਬਾਣੀ ਤਾਂ ਪਿੰਗਲਾ ਕਰਦੀ ਹੈ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਗੁਰੂ ਤੇ ਪਿੰਗਲਾ ਕਰਦਾ ਹੈ, ਕਿਵੇਂ ਭਲਾ? ਪਿੰਗਲਾ ਕੌਣ ਹੁੰਦਾ ਜਿਹਦੇ ਕੋਲ ਤੁਰਿਆ ਨਹੀਂ ਜਾਂਦਾ? ਜਿਹਦੀਆਂ ਲੱਤਾਂ ਇਹਨੂੰ ਰੋਜ਼ ਸ਼ਾਮਾਂ ਨੂੰ ਠੇਕੇ ਤੇ ਖੜਦੀਆਂ ਨੇ ਨਾ, ਉਹਦੇ ਦੋਸਤ ਕਹਿੰਦੇ ਚੱਲੀਏ, ਕਹਿੰਦਾ ਨਹੀਂ ਹੁਣ ਨਹੀਂ ਤੁਰਿਆ ਜਾਂਦਾ, ਹੁਣ ਇਹ ਲੱਤਾਂ ਮੇਰੀਆਂ ਗੁਰਦੁਆਰੇ ਲੈ ਕੇ ਜਾਣਗੀਆਂ, ਕਿਉਂਕਿ ਮੈਂ ਹੁਣ ਮਾੜੀਆਂ ਕੰਮਾਂ ਵਾਲੇ ਬੰਨਿਓਂ ਪਿੰਗਲਾ ਹੋ ਗਿਆ ਤੇ ਗੁਰੂ ਵਾਲੇ ਬੰਨੇ ਮੈਂ ਤੰਦਰੁਸਤ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਪਿੰਗਲਾ ਹੋਣਾ ਪ੍ਰਵਾਨ ਹੈ। ਇਹਨੂੰ ਕਹਿੰਦੇ ਸੀ ਪਿੰਗਲ ਪਰਬਤ ਪਾਰ ਪਰੇ। ਅੱਛਾ, ਦੂਜਾ ਪੱਖ ਇਹ ਵੀ ਕਿਹਾ, ਪਿੰਗਲਾ ਵੀ ਪਹਾੜ ਚੜ੍ਹ ਸਕਦਾ। ਇਹ ਵੀ ਮਸਕੰ ਭਗਨੰਤ ਸੈਲੰ, ਮੱਛਰ ਵੀ ਪਹਾੜ ਤੋੜ ਸਕਦਾ। ਮਸਕੰ ਭਗਨੰਤ ਸੈਲੰ, ਕਰਦਮੰ ਤਰੰਤ ਪਪੀਲਕੈ, ਸੰਸਕ੍ਰਿਤੀ ਸ਼ਲੋਕ। ਕੀੜੀ ਵੀ ਸਮੁੰਦਰ ਪਾਰ ਕਰ ਸਕਦੀ ਹੈ ਤੇ ਮੱਛਰ ਪਹਾੜ ਤੋੜ ਸਕਦਾ ਹੈ। ਇਹ ਬਿਰਤੀਆਂ ਦੇ ਨਾਂ ਨੇ ਪਿਆਰਿਓ, ਇਹ ਬਿਰਤੀਆਂ ਨੇ। ਆ ਭਾਰਤ ਦੇਸ਼ ਹੀ ਸੀ। ਆ ਜਿੰਨੇ ਵੀ ਹਮਲਾਵਰ, ਜਿਨ੍ਹਾਂ ਦੀਆਂ ਆਪਾਂ ਅੱਜ ਗੱਲਾਂ ਪੜ੍ਹਦੇ ਹਾਂ, ਭਾਵੇਂ ਅਬਦਾਲੀ ਸੀ, ਨਾਦਰ ਸ਼ਾਹ ਸੀ, ਫਰੁਖਸ਼ੀਅਰ ਸੀ, ਸ਼ਾਹਜਹਾਨ ਸੀ, ਔਰੰਗਜ਼ੇਬ ਸੀ, ਇਹ ਤੇ ਬਾਹਰੋਂ ਆਏ, ਫੌਜਾਂ ਵੀ ਲੈ ਕੇ ਆਏ, ਪਰ ਇਹਨਾਂ ਦਾ ਮੁਕਾਬਲਾ ਕਰਨ ਵਾਲੇ ਬਾਹਰੋਂ ਨਹੀਂ ਆਏ। ਆਹ ਫਰਕ ਸੀ। ਉਹ ਬਾਹਰੋਂ ਆਏ ਸਾਰੇ, ਬਾਦਸ਼ਾਹ ਸਾਰੇ ਬਾਹਰੋਂ ਆਏ। ਕੋਈ ਭੇਡਾਂ ਚਾਰਨ ਵੀ ਆਇਆ, ਜਿਹੜੇ ਡੰਡੇ ਨਾਲ ਭੇਡਾਂ ਹਿੱਕਦਾ ਸੀ ਉਸੇ ਡੰਡੇ ਨਾਲ ਬੰਦੇ ਹਿੱਕ ਕੇ ਲੈ ਜਾਂਦਾ ਸੀ। ਪਰ ਜਿਨ੍ਹਾਂ ਨੇ ਉਹਨਾਂ ਕੋਲੋਂ ਲੁੱਟਿਆ ਸਮਾਨ ਖੋਹਿਆ ਨਾ, ਉਹਨਾਂ ਚੋਂ ਇੱਕ ਵੀ ਬਾਹਰੋਂ ਨਹੀਂ ਸੀ ਆਇਆ। ਉਹ ਇੱਥੋਂ ਦੇ, ਐਸ ਮਿੱਟੀ ਦੇ ਜੰਮਪਲ ਸੀ, ਐਸ ਮਿੱਟੀ ਦੇ ਇੱਥੇ ਪੈਦਾ ਹੋਏ ਸੀ। ਬਿਰਤੀ ਉਹਨਾਂ ਦੀ ਭਾਵੇਂ ਕੋਈ ਹੋਵੇ, ਗੁਰੂ ਨੇ ਸ਼ਬਦ ਦੀ ਵਿਚਾਰ ਨਾਲ ਅੰਦਰ ਗਿਆਨ ਦਿੱਤਾ, ਕਾਇਰਤਾ ਉਹਨਾਂ ਵਿੱਚੋਂ ਹੂੰਝ ਕੇ ਬਾਹਰ ਕੀਤੀ, ਉਹੀ ਕਹਿਣ ਲੱਗ ਪਏ, ਰੱਖ ਦੂੰਗਾ ਦਿਲੋਂ ਸੀਨਾ ਚੀਰ ਕੇ ਆਗੇ। ਜਿਹੜੇ ਕਦੀ ਕਹਿੰਦੇ ਸੀ ਕਾਮ ਹਮਾਰਾ ਤੋਲਨ ਤੱਕੜੀ, ਅਸੀਂ ਤਾਂ ਤੱਕੜੀਆਂ ਤੋਲਣ ਵਾਲੇ ਬੰਦੇ ਆ, ਨੰਗੀ ਕਰਦ ਕਬੂ ਨਹੀਂ ਪਕੜੀ। ਚਿੜੀ ਉੱਡੇ ਡਰ ਸੇ ਮਰ ਜਾਊਂ, ਚਿੜੀਆਂ ਉੱਡਦੀਆਂ ਅਸੀਂ ਡਰ ਜਾਂਦੇ ਹਾਂ। ਅਸੀਂ ਦੁਸ਼ਮਣਾਂ ਨਾਲ ਕਿਵੇਂ ਲੜ ਸਕਦੇ ਹਾਂ? ਜਦੋਂ ਗੁਰੂ ਨੇ ਉਹਨਾਂ ਨੂੰ ਜ਼ਿੰਦਗੀ ਦੀ ਅਹਿਮੀਅਤ ਸਮਝਾਈ, ਅੰਦਰੋਂ ਡਰ ਕੱਢਿਆ ਬਾਹਰ, ਉਹੀ ਕਹਿਣ ਲੱਗ ਪਏ, रख दूंगा दिलों सीना चीर के आगे, एक एक को धर लूंगा अपनी शमशीर के आगे। पहले तो दुनिया झुकती थी तकदीर के आगे, अब तो तकदीर भी झुकेगी मेरी शमशीर के आगे।
ਅੱਜ ਹੈ? ਅੱਜ ਸਿੱਖ ਵੀ ਤੁਹਾਨੂੰ ਹੱਥ ਵਿਖਾਉਂਦਾ ਦਿਸੇਗਾ, ਪੁੱਛਣਾ ਪਾਉਂਦਾ ਦਿਸੇਗਾ। ਬਾਹਰ ਦੀ ਆਜ਼ਾਦੀ ਬਾਅਦ ਚ ਲੈ ਲਿਓ, ਪਰ ਅੰਦਰ ਦੀ ਆਜ਼ਾਦੀ ਤੇ ਲੈ ਲਈਏ। ਅੰਦਰੋਂ ਤੇ ਗੁਲਾਮ ਹੋਏ ਪਏ, ਗਿੱਟਿਆਂ ਨਾਲ ਧਾਗੇ ਬੱਧੇ ਪਏ, ਲਾਲ ਕਾਲੇ, ਨਗਾਂ ਵਾਲੀਆਂ ਮੁੰਦਰੀਆਂ ਪਾਈਆਂ ਪਈਆਂ ਨੇ। ਮਾਨਸਿਕ ਤੌਰ ਤੇ ਗੁਲਾਮੀ ਹੈ ਅਜੇ। ਪਹਿਲਾਂ ਇਹਦੇ ਵਿੱਚੋਂ ਸਾਨੂੰ ਸਮਝਣ ਤੇ ਵਿਚਾਰਨ ਦੀ ਜ਼ਰੂਰਤ ਹੈ ਵੀ ਅਸੀਂ ਕਿੱਦਾਂ ਬਿਪਰਵਾਦ ਦੇ ਖਾਰੇ ਸਾਗਰ ਚੋਂ ਛਾਲ ਮਾਰ ਕੇ ਬਾਹਰ ਨਿਕਲਣਾ। ਅਜੇ ਤਾਂ ਸਮੱਸਿਆ ਪਤਾ ਕੀ ਖੜ੍ਹੀ ਹੈ? ਧਿਆਨ ਨਾਲ ਸੁਣਿਓ। ਖੰਡੇ ਦੀ ਪੌਲ ਦੀ ਜਦੋਂ ਗੱਲ ਚੱਲਦੀ ਹੈ ਨਾ, ਐਦਾਂ ਪੁੱਛਿਆ ਜਾਂਦਾ, ਭਾਈ ਸਾਹਿਬ ਜੀ, ਇੱਕ ਬੰਦਾ ਲਾਗੇ ਬੇਅਮਰਤੀਆ ਖਲੋਤਾ ਹੈ ਤੇ ਦੋ ਬੰਦੇ ਆਪਸ ਵਿੱਚ ਗੱਲਾਂ ਕਰ ਰਹੇ ਨੇ। ਇੱਕ ਬੰਦਾ ਪੁੱਛਦਾ, ਕਹਿੰਦਾ, ਭਾਈ ਸਾਹਿਬ ਜੀ, ਤੁਸੀਂ ਅੰਮ੍ਰਿਤ ਕਿੱਥੋਂ ਛਕਿਆ? ਧਿਆਨ ਨਾਲ ਸੁਣਿਓ, ਛਕਿਆ ਦੋਵਾਂ ਨੇ ਅੰਮ੍ਰਿਤ ਹੈ, ਦੋਵਾਂ ਨੇ ਖੰਡੇ ਦੀ ਪੌਲ ਲਈ। ਕਹਿੰਦਾ, ਭਾਈ ਸਾਹਿਬ, ਤੁਸੀਂ ਅੰਮ੍ਰਿਤ ਕਿੱਥੋਂ ਛਕਿਆ? ਧਿਆਨ ਨਾਲ ਸੁਣਿਓ, ਇੱਕ ਲਾਗੇ ਬੇਅਮਰਤੀਆ ਖਲੋਤਾ, ਉਹਨਾਂ ਦੋਵਾਂ ਦੀ ਗੱਲ ਸੁਣ ਰਿਹਾ। ਉਹ ਕਹਿੰਦਾ, ਅਸੀਂ ਫਲਾਣੇ ਮਹਾਂਪੁਰਖਾਂ ਕੋਲੋਂ ਜਾਂ ਫਲਾਣੇ ਜਥੇਬੰਦੀ ਕੋਲੋਂ ਛਕਿਆ। ਚਲੋ ਕੋਈ ਗੱਲ ਨਹੀਂ ਜੀ, ਤੂੰ ਉੱਥੋਂ ਛਕ ਲਿਆ, ਕੋਈ ਹਰਜ ਨਹੀਂ, ਛਕਣਾ ਹੀ ਸੀ। ਪਰ ਛਕਣ ਤੋਂ ਬਾਅਦ ਜਿਹੜਾ ਵਿਹਾਰ ਕੀਤਾ ਨਾ ਵੀ ਤੂੰ ਫਿਰ ਸਾਡੀ ਕੈਟਾਗਰੀ 'ਚ ਨਹੀਂ ਆਉਂਦਾ। ਲਾਗੇ ਖਲੋਤਾ ਬੇਅਮਰਤੀਆ ਕਹਿੰਦਾ, ਅੱਛਾ, ਅੰਮ੍ਰਿਤ ਵੀ ਵੱਖਰੇ ਵੱਖਰੇ ਨੇ। ਵੀ ਇਹਦਾ ਮਤਲਬ ਇੱਕ ਨੇ ਕਿਤੇ ਹੋਰ ਛਕਿਆ, ਇੱਕ ਨੇ ਹੋਰ ਕਿਤੇ ਛਕਿਆ, ਇਹਦਾ ਮਤਲਬ ਹੈਗੇ ਅੰਮ੍ਰਿਤ ਹੀ ਆ। ਇਹਨੇ ਵੀ ਛਕਿਆ, ਇਹਨੇ ਵੀ ਛਕਿਆ, ਇਹਨੇ ਕਿਤੇ ਹੋਰ ਛਕਿਆ। ਉਹਦਾ ਲਾਗੇ ਬੇਅਮਰਤੀਆ ਖਲੋਤਾ ਸੀ ਨਾ, ਕਹਿੰਦਾ ਫਿਰ ਆਪਾਂ ਇਹ ਕੰਮ 'ਚ ਪੈਂਦੇ ਹੀ ਨਹੀਂ। ਵੀ ਜੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਵੰਡੀਆਂ ਹੀ ਪੈਣੀਆਂ ਨੇ ਵੀ ਤੂੰ ਕਿੱਥੋਂ ਛਕਿਆ? ਮੈਂ ਤਾਂ ਫਲਾਣੇ ਮਹਾਂਪੁਰਖੋਂ। ਤੂੰ ਕਿੱਥੋਂ ਛਕਿਆ? ਮੈਂ ਤਾਂ ਫਲਾਣੇ। ਜੇ ਲਿਆ ਕੇ ਕਿਸੇ ਖੁੱਡ ਨਾਲ ਹੀ ਬੰਨ੍ਹਣਾ ਹੈ ਸਾਰਿਆਂ ਨੂੰ, ਜੇ ਕਿਸੇ ਸੰਪਰਦਾ ਨਾਲ ਹੀ ਬੰਨ੍ਹਣਾ ਹੈ, ਤੇ ਤੁਹਾਡੀ ਵੱਖਰੀ ਵਿਚਾਰਧਾਰਾ ਦਾ ਕੀ ਅਰਥ ਰਹਿ ਗਿਆ ਬਈ? ਜੇ ਤੁਸੀਂ ਘੁੰਮ ਘੁਮਾ ਕੇ ਲਿਆ ਕੇ ਕਿਸੇ ਖੁੱਡ ਨਾਲ ਬੰਨ੍ਹਣਾ ਵੀ ਆਹ ਸੰਪਰਦਾ ਤੇ ਆਹ ਜਥੇਬੰਦੀ ਉੱਤਮ ਹੈ, ਸਾਡੀ ਜਥੇਬੰਦੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਸਮਝ ਆਈ ਪਿਆਰਿਓ? ਇੱਕ ਸਮਾਂ ਸੀ, ਜੈਤੋਂ ਦਾ ਮੋਰਚਾ ਲੱਗਾ ਤੇ ਸਿੱਖਾਂ ਨੂੰ ਫੜਿਆ ਜਾ ਰਿਹਾ ਤੇ ਅੰਗਰੇਜ਼ ਅਫਸਰ ਆਪਣੇ ਸਿਪਾਹੀਆਂ ਰਾਹੀਂ ਕੱਲੇ ਕੱਲੇ ਸਿੱਖ ਨੂੰ ਜਦੋਂ ਉਹਨਾਂ ਸਾਹਮਣੇ, ਅਫਸਰਾਂ ਸਾਹਮਣੇ ਪੇਸ਼ ਕਰਦੇ ਆ ਨਾ, ਉਹ ਕੱਲੇ ਕੱਲੇ ਨੂੰ ਐਡਰੈਸ ਪੁੱਛਦੇ ਆ, ਕਿਉਂਕਿ ਜਦੋਂ ਬੰਦਾ ਫੜਿਆ ਜਾਂਦਾ, ਉਹਨੂੰ ਪੁੱਛਦੇ ਆ ਵੀ ਤੇਰਾ ਪਿੰਡ ਕਿਹੜਾ, ਤੇਰਾ ਜ਼ਿਲ੍ਹਾ ਕਿਹੜਾ, ਤੇਰੀ ਮਾਤਾ ਦਾ ਨਾਂ, ਤੇਰੇ ਪਿਤਾ ਦਾ ਨਾਮ, ਤਾਂ ਕਿ ਰਿਕਾਰਡ 'ਚ ਰੱਖਣਾ ਉਹਨਾਂ ਨੇ। ਉਹ ਪੁੱਛਦੇ ਆ, ਕਹਿੰਦੇ, ਤੁਹਾਡੇ ਪਿਤਾ ਦਾ ਨਾਮ? ਸਿੱਖਾਂ ਨੂੰ, ਜੈ ਸਾਹਿਬ ਦੇ। ਦੂਜੇ ਨੂੰ ਪੁੱਛਿਆ, ਉਹਨੇ ਵੀ ਇਹੋ ਕਿਹਾ, ਤੀਜੇ ਨੂੰ ਪੁੱਛਿਆ, ਉਹ ਵੀ ਇਹ ਕਿਹਾ, ਚੌਥਾ ਟੱਬਰ ਉਹਨਾਂ ਦਾ, ਕਿਉਂਕਿ ਉਹਨਾਂ ਇੱਥੇ ਗੱਲ ਅਰਬਾਂ ਦੀ ਹੋ ਰਹੀ ਹੈ ਤੇ ਲੱਖਾਂ ਦਾ ਦਾਤਾ। ਅੱਛਾ, ਪੁੱਤ ਕੈਨੇਡਾ ਭੇਜਿਆ ਤੇ ਪਰਿਵਾਰ ਲੱਖਾਂ ਦੇ ਦਾਤੇ ਨੂੰ ਮੰਨਣ ਡਿਆ। ਸਮਝ ਆਈ ਪਿਆਰਿਓ? ਕੋਈ ਗੱਲ ਅੰਦਰ ਜਾ ਰਹੀ ਹੈ ਜੀ? ਲੈ ਕੇ ਜਾਏ ਉਹਨੂੰ ਅੰਦਰ। ਪਰਿਵਾਰ ਤੇ ਕਹਿੰਦਾ ਪੁੱਤ ਡਾਲਰ ਭੇਜੇ ਤੇ ਪਿਓ ਮੰਨਣ ਡਿਆ ਲੱਖਾਂ ਦੇ ਦਾਤੇ ਨੂੰ। ਹੁਣ ਤੇ ਗੱਲ ਲੱਖਾਂ ਕਰੋੜਾਂ ਤੇ ਪਹੁੰਚ ਗਈ। ਗੱਡੀ ਵੀ ਹੁਣ ਲੈਣੀ ਹੋਵੇ ਤੇ ਕੋਈ ਕੋਠੀ ਲੈਣੀ ਹੋਵੇ, ਵੱਡੇ ਵੱਡੇ ਸ਼ਹਿਰਾਂ ਦੇ ਮਕਾਨ ਲੈਣਾ ਹੋਵੇ ਤੇ ਉਹ ਕਹਿੰਦੇ 1.5 ਕਰੋੜ ਦਾ। ਤੇ ਮੰਨ ਕਿਹਨੂੰ ਰਹੇ ਜੇ ਭਲਾ? ਉੱਚੀ ਬੋਲੋ ਪਿਆਰਿਓ।
ਲੱਖਾਂ ਦਾ ਦਾਤਾ। ਤੇ ਆਹ ਜਿਹੜਾ ਪਤਾ ਹੀ ਨਹੀਂ ਕਿੱਡਾ ਵੱਡਾ ਦਾਤਾ, ਸਭ ਕੋ ਦੇਵਣ। ਹੁਣ ਜਿਹੜਾ ਮੰਨਦਾ ਹੋਊਗਾ ਨਾ, ਉਹਨੇ ਪਤਾ ਕਹਿਣਾ ਇਹ ਨਿੰਦਿਆ ਹੋ ਰਹੀ ਹੈ। ਇਹ ਨਿੰਦਿਆ ਨਹੀਂ ਹੋ ਰਹੀ ਹੈ ਪਿਆਰਿਆ, ਇਹ ਧੂੜ ਜੰਮੀ ਪਈ ਸੀ ਨਾ, ਸਾਨੂੰ ਸਾਰਿਆਂ ਨੂੰ ਫੜ ਕੇ ਲਹਾਉਣਾ ਪੈਣਾ ਤੇ ਮਿੱਟੀ ਡੇਗਣੀ ਪੈਣੀ ਹੈ ਤਾਂ ਕਿ ਸਿੱਖੀ ਦਾ ਨਿਆਰਾ ਬੂਟਾ ਪ੍ਰਫੁੱਲਤ ਹੋ ਸਕੇ। ਤਰ੍ਹਾਂ ਤਰ੍ਹਾਂ ਦੇ ਸਮਾਜ ਦੇ ਵਿੱਚ ਖੰਡੇ ਦੀ ਪੌਲ ਲੈ ਲਈ ਤੇ ਲੈ ਲਈ, ਕਿੱਥੋਂ ਲਈ ਹੈ? ਸਿਰਫ ਪੰਜ ਪਿਆਰੇ ਸਾਹਿਬਾਨਾਂ ਨੇ ਖੰਡੇ ਦੀ ਪੌਲ ਛਕਾਈ ਹੈ। ਮੈਂ ਹੁਣ ਗੁਰੂ ਦਾ ਸਿੱਧਾ ਸਿੱਖ ਬਣ ਗਿਆ, ਵਿੱਚ ਮੈਨੂੰ ਦੂਜਾ, ਤੀਜਾ, ਚੌਥਾ ਵਿਚੋਲਾ ਪਾਉਣ ਦੀ ਲੋੜ ਨਹੀਂ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਬਸੀਠ ਕਹਿੰਦੇ ਵਿਚੋਲੇ ਨੂੰ। ਸ਼ੇਖਾ ਚਉ ਚੱਕਿਆ ਚੁਆਇਆ, ਇਹ ਮਨ ਇਕਤ ਘਰ ਆਣ, ਏਹੜ ਤੇਹੜ ਛੱਡ ਤੂੰ। ਏਹੜ ਤੇਹੜ, ਆ ਵਿੰਗੀਆਂ ਟੇਢੀਆਂ ਗੱਲਾਂ ਛੱਡ ਦੇ। ਗੁਰ ਕਾ ਸ਼ਬਦ ਪਛਾਣ। ਅੱਜ ਹੈ ਸਿੱਖ ਨੂੰ ਸ਼ਬਦ ਦੀ ਪਛਾਣ ਭਲਾ ਜਾ? ਇਹਨੂੰ ਕਹਿੰਦੇ ਪੂਜਾ ਅਕਾਲ ਕੀ, ਪਰਚੈ ਸ਼ਬਦ ਕਾ, ਦੀਦਾਰ ਖਾਲਸੇ ਕਾ। ਪਰਿਚੈ, ਪਰਚੇ ਦਾ ਹੁੰਦਾ ਪਰਿਚੈ। ਪਰਚੇ ਦਾ ਅਰਥ ਕੀ ਹੈ ਭਲਾ? ਪਰਿਚੈ, ਜਾਣ ਪਛਾਣ ਸਾਡੀ। ਅੱਛਾ, ਤੁਸੀਂ ਬਾਜ਼ਾਰ 'ਚ ਜਾਂਦੇ ਹੋ ਨਾ, ਜਿਹਦੇ ਨਾਲ ਤੁਹਾਡੀ ਜਾਣ ਪਛਾਣ ਹੁੰਦੀ ਹੈ ਨਾ, ਤੁਸੀਂ ਉਹਨੂੰ ਖਿਲਾਰ ਕੇ, ਹੱਥ ਮਿਲਾ ਕੇ ਇਦਾਂ ਪੁੱਛਦੇ ਹੋ, "ਪਾਪਾ ਜੀ ਠੀਕ ਨੇ?" ਬੱਚਿਆਂ ਦੇ ਨਾਂ ਲੈ ਲੈ ਕੇ ਪੁੱਛਦੇ ਹੋ, ਕਿਉਂਕਿ ਤੁਹਾਡਾ ਪਰਿਚੈ ਹੈ ਨਾ, ਜਾਣ ਪਛਾਣ। ਇਦਾਂ ਤੇ ਹਜ਼ਾਰਾਂ ਕਿੰਨੇ ਬੰਦੇ ਆਪਾਂ ਨੂੰ ਗਲੀ 'ਚ ਰੋਜ਼ ਮਿਲਦੇ, ਸਾਰਿਆਂ ਨੂੰ ਇਦਾਂ ਮਿਲਦੇ ਆਪਾਂ। ਕੀ ਅੱਜ ਗੁਰੂ ਦੇ ਨਾਲ ਸਿੱਖ ਦੀ ਜਾਣ ਪਛਾਣ ਹੈ? ਪਤਾ ਹੈ ਗੁਰੂ ਬਾਰੇ ਕੁਝ? ਕਹਿੰਦੇ ਏਹੜ ਤੇਹੜ ਛੱਡ ਤੂੰ, ਵਿੰਗੀਆਂ ਟੇਢੀਆਂ ਇਧਰ ਉਧਰ ਦੀਆਂ ਗੱਲਾਂ ਛੱਡ ਦੇ ਤੇ ਗੁਰ ਕਾ ਸ਼ਬਦ ਪਛਾਣ, ਗੁਰੂ ਦੇ ਸ਼ਬਦ ਨੂੰ ਪਛਾਣ, ਗੁਰੂ ਦੇ ਸ਼ਬਦ ਨਾਲ ਸਾਂਝ ਪਾ। ਧੰਨ ਸੁਹਾਗਣ ਜੋ ਪ੍ਰਭੂ ਪਛਾਨੈ। ਧੰਨ ਸੁਹਾਗਣ ਜੋ ਪ੍ਰਭੂ ਨੂੰ ਪਛਾਣੇ। ਧੰਨ ਸੁਹਾਗਣ ਜੋ ਪ੍ਰਭੂ ਪਛਾਨੈ, ਮਾਨੇ ਹੁਕਮ। ਹੁਕਮ ਮੰਨ ਕੇ ਤਜੇ ਅਭਿਮਾਨੈ, ਅਭਿਮਾਨ ਛੱਡ ਦੇਵੇ। ਪ੍ਰਿਅ ਸਿਉ ਰਾਤੀ ਰਲੀਆਂ ਮਾਨੈ। ਪ੍ਰਿਅ ਨਾਲ ਰਤੀ ਹੋਈ ਰਲੀਆਂ ਮਾਨੈ। ਸੁਣ ਸਖੀਏ ਪ੍ਰਭ ਮਿਲਣ ਨਿਸ਼ਾਨੀ। ਨਿਸ਼ਾਨੀ ਕੀ ਆ? ਮਨ ਤਨ ਅਰਪ ਤਜ ਲਾਜ ਲੋਕਾਨੀ। ਲੋਕ ਲਾਜ ਛੱਡ ਦੇ। ਅੱਜ ਲੋਕ ਲਾਜ ਨੇ ਲੋਕਾਂ ਦੀ ਜਖਣਾ ਲਾਹੀ ਪਈ ਪਿਆਰਿਓ। ਅੱਜ ਲੋਕ ਲਾਜ ਨੇ ਨੁਕਸਾਨ ਕੀਤਾ ਬੜਾ ਵੱਡਾ। ਬਹੁਤੀਆਂ ਚੀਜ਼ਾਂ ਤੇ ਲੋਕ ਲਾਜ ਕਰਕੇ ਬੰਦਾ ਜ਼ਿੰਦਗੀ 'ਚ ਧਾਰਨ ਕਰਦਾ ਹੈ। ਤੇ ਕਈ ਵਾਰੀ ਲੋਕ ਲਾਜ ਦੀਆਂ ਉਹਨਾਂ ਚੀਜ਼ਾਂ ਨੂੰ ਬੰਦਗੀ ਸਮਝਦਾ ਹੈ, ਜਿਹਨੂੰ ਗੁਰਮਤਿ ਨਹੀਂ ਸਮਝਦੀ। ਗੁਰਮਤਿ ਕਹਿੰਦੀ ਲੋਕ ਲਾਜ ਤੋਂ ਉੱਪਰ ਉੱਠ, ਸੋਚ। ਵੈਸੇ ਅੱਜ ਕੰਮ ਉਲਟਾ ਹੋ ਗਿਆ। ਬੰਦੇ ਨੇ ਸੰਗਣਾ ਸੀ ਮਾੜੇ ਕੰਮ ਤੋਂ, ਸੰਗ ਰਿਹਾ ਚੰਗੇ ਕੰਮ ਤੋਂ। ਸੰਗ ਆਉਣੀ ਚਾਹੀਦੀ ਸੀ ਮਾੜੇ ਕੰਮ ਤੋਂ, ਤੇ ਸੰਗ ਕਿਹੜੇ ਕੰਮ ਤੋਂ ਆ ਰਹੀ ਭਲਾ? ਬਾਣੀ 'ਚ ਲਿਖਿਆ, ਪਾਪ ਕਰਤ ਸੁਕਚਿਓ ਨਹੀਂ। ਪਾਪ ਕਰਨ ਲੱਗਿਆਂ, ਮਾੜਾ ਕਰਮ ਕਰਨ ਲੱਗਿਆਂ ਨਹੀਂ ਸੋਚਦਾ ਤੇ ਸੰਗਦਾ। ਤੇ ਮਾੜਾ ਕੰਮ ਕਰਨ ਲੱਗਿਆਂ ਬੰਦੇ ਦੇ ਵਿੱਚ ਪਤਾ ਨਹੀਂ ਕਿੱਥੋਂ ਐਨਰਜੀ, ਚੰਗੇ ਕੰਮ ਕਰਨ ਲੱਗਿਆਂ ਸੰਗਦਾ। ਬਾਣੀ 'ਚ ਨਹਿ ਬਿਲੰਬ ਧਰਮੰ ਬਿਲੰਬ ਪਾਪੰ।